ਕਿਸਾਨਾਂ ਵੱਲੋਂ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਵਿਚਾਲੇ ਹੁਣ ਇੱਕ ਖਬਰ ਸਾਹਮਣੇ ਆ ਰਹੀ ਕਿ ਲੁਧਿਆਣਾ ਦੇ ਵਿੱਚ ਦੋ ਦਿਨੀ ਕਿਸਾਨੀ ਮੇਲੇ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਅੱਜ ਪਹਿਲੇ ਦਿਨ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੇਲੇ ਦਾ ਉਦਘਾਟਨ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਪੰਜਾਬ ਦੀ ਖੇਤੀ ਨੂੰ ਵਧੀਆ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਹੈ। ਉਹਨਾਂ ਨੇ ਵੀ ਕਿਹਾ ਕਿ ਪੰਜਾਬ ਦੀ ਖੇਤੀ ਨੂੰ ਖੇਤੀਬਾੜੀ ਯੂਨੀਵਰਸਿਟੀ ਨੇ ਨਵੀਂ ਦਿਸ਼ਾ ਦਿੱਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨਾਂ ਬਾਰੇ ਸਵਾਲ ਪੁੱਛਣ ਤੇ ਆਪਣੀ ਪ੍ਰਤੀਕਿਰਿਆ ਵੀ ਜਿਹੜੀ ਸਾਂਝੀ ਕੀਤੀ ਹੈ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੀ ਹੈ, ਅਜਿਹਾ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਕਿ ਪੰਚਾਇਤਾਂ ਦੇ ਵਿੱਚ ਵੱਡੇ ਮਸਲੇ ਹੱਲ ਹੁੰਦੇ ਨਜ਼ਰ ਆਉਂਦੇ ਨੇ, ਪਰ ਕਿਸਾਨਾਂ ਦੇ ਵੱਡੇ ਮੁੱਦੇ ਕਿਸਾਨ ਪੰਚਾਇਤ ਦੇ ਵਿੱਚ ਚਰਚਾ ਕਰਨੀ ਚਾਹੀਦੀ ਹੈ। ਇਸੇ ਕਰਕੇ ਉਹਨਾਂ ਨੂੰ ਅਜਿਹਾ ਦਿੱਲੀ ਜਾਣ ਤੋਂ ਜਿਹੜਾ ਨਹੀਂ ਰੋਕਣਾ ਚਾਹੀਦਾ। ਇਸ ਦੌਰਾਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਕਿਸਾਨ ਮੇਲਾ ਦੇਖਣ ਆਏ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਇਸ ਵਕਤ ਕਿਸਾਨੀ ਦੇ ਵਿੱਚ ਬਹੁਤ ਫਰਕ ਨਜ਼ਰ ਆਉਂਦਾ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਕਿਸਾਨੀ ਜ਼ਰੂਰਤ ਲਈ ਹੁੰਦੀ ਸੀ ਤੇ ਹੁਣ ਜ਼ਿਆਦਾ ਫਸਲ ਉਗਾਉਣ ਲਈ ਜ਼ਿਆਦਾ ਸਪਰੇਹਾਂ ਪਾਈਆਂ ਜਾਂਦੀਆਂ ਨੇ, ਜਿਸ ਨਾਲ ਖੇਤੀ ਦੇ ਮੁਨਾਫੇ ਘੱਟ ਹੁੰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਵੇਂ ਫਸਲ ਜ਼ਿਆਦਾ ਹੋਣ ਲੱਗ ਪਈ ਹੈ, ਪਰ ਉਹਨਾਂ ਦੇ ਖਰਚੇ ਜਿਹੜੇ ਵਧਣੇ ਸ਼ੁਰੂ ਹੋ ਗਏ ਨੇ। ਕਿਸਾਨ ਹੁਣ ਸਟੈਂਡਰਡ ਦਿਖਾਉਣ ਲਈ ਮਹਿੰਗੇ ਗੱਡੀਆਂ, ਮਹਿੰਗੇ ਟਰੈਕਟਰ ਲੈਣੇ ਸ਼ੁਰੂ ਕਰ ਦਿੱਤੇ ਨੇ, ਜ਼ਿਆਦਾ ਖਰਚਾ ਕਰਨਾ ਸ਼ੁਰੂ ਕਰਤਾ, ਤੇ ਜਿਸ ਕਰਕੇ ਹੁਣ ਭਾਰੀ ਨੁਕਸਾਨ ਵੀ ਹੁੰਦਾ ਨਜ਼ਰ ਆ ਰਿਹਾ। ਉਹਨਾਂ ਨੇ ਕਿਹਾ ਕਿ ਪਹਿਲਾਂ ਖੇਤੀ ਜ਼ਿਆਦਾ ਬੋਤਿਆਂ ਦੇ ਵਿੱਚ ਕੀਤੀ ਜਾਂਦੀ ਸੀ, ਪਰ ਹੁਣ ਖੇਤੀ ਦੇ ਤੌਰ ਤਰੀਕੇ ਬਦਲ ਚੁੱਕੇ ਨੇ। ਉਹਨਾਂ ਨੇ ਵੀ ਕਿਹਾ ਕਿ ਇਸੇ ਕਰਕੇ ਖੇਤੀ ਨੂੰ ਹੁਣ ਫਾਇਦੇਮੰਦ ਧੰਦਾ ਨਹੀਂ ਕਿਹਾ ਜਾ ਸਕਦਾ। ਪਹਿਲਾਂ ਘੱਟ ਖਰਚੇ ਤੇ ਜ਼ਿਆਦਾ ਜ਼ਮੀਨ ਦੇ ਵਿੱਚ ਖੇਤੀ ਹੁੰਦੀ ਸੀ, ਪਰ ਹੁਣ ਜ਼ਿਆਦਾ ਖਰਚੇ ਦੇ ਨਾਲ ਘੱਟ ਜ਼ਮੀਨ ਤੇ ਖੇਤੀ ਕੀਤੀ ਜਾਂਦੀ ਹੈ। ਬਜ਼ੁਰਗ ਕਿਸਾਨਾਂ ਨੇ ਵੀ ਕਿਹਾ ਕਿ ਝੋਨੇ ਦੀ ਪੰਜਾਬ ਦੇ ਵਿੱਚ ਇੰਨੀ ਜ਼ਰੂਰਤ ਨਹੀਂ ਸੀ, ਪਰ ਕਿਸਾਨਾਂ ਨੇ ਝੋਨਾ ਲਗਾਉਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਪਾਣੀ ਦੀ ਵੱਡੀ ਸਮੱਸਿਆ ਹੁਣ ਪੈਦਾ ਹੋਣੀ ਸ਼ੁਰੂ ਹੋ ਚੁੱਕੀ ਹੈ।
ਆਇਓ, ਕੀ ਕੀ ਦੇਖਿਆ? ਹਾਂਜੀ ਬਾਪੂ ਜੀ। ਬਾਪੂ ਜੀ, ਕੀ ਨਾਮ?
ਜੋਗਿੰਦਰ ਸਿੰਘ।
ਕੀ ਨਾਮ ਹੈ ਬਾਪੂ ਜੀ?
ਜੋਗਿੰਦਰ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ ਜੀ?
ਮੇਰਾ ਪਿੰਡ ਚੱਕਰਾ ਮਹਿਤਿਆਣਾ ਸਾਹਿਬ, ਲੁਧਿਆਣਾ ਜੀ।
ਕਿਹੜਾ ਜ਼ਿਲ੍ਹਾ ਪੈਂਦਾ ਜੀ? ਲੁਧਿਆਣਾ। ਤੇ ਕੀ ਦੇਖਿਆ ਜੀ ਕਿਸਾਨ ਮੇਲੇ 'ਚ ਅੱਜ ਫਿਰ ਕਿੱਦਾਂ?
ਹਾਂਜੀ। ਇੱਥੇ ਮਸ਼ੀਨਰੀ ਦੇਖੀ ਆ, ਕਈਆਂ ਦੇ ਤਾਂ ਨਾਂ ਨਹੀਂ ਆਉਂਦੇ ਕੀ ਹੈਗਾ ਕੀ ਨਹੀਂ। ਬਸ ਆ
ਲੱਗਦਾ ਖੇਤੀ ਕੋਈ ਬਦਲੀ ਹੈ ਜੀ ਪਹਿਲਾਂ ਨਾਲੋਂ, ਕੋਈ ਫਰਕ ਪਿਆ ਜੀ?
ਬਦਲੀ ਵੀ ਆ, ਕੁਛ ਪਹਿਲਾਂ ਵਾਲੀ ਵੀ ਹੈਗੀ ਆ।
ਪਹਿਲਾਂ ਵਾਲੀ ਵੀ ਹੈਗੀ।
ਹਾਂ, ਮੇਰਾ ਛੋਟਾ ਭਰਾ ਤਾਂ ਹਰੇਕ ਸਾਲ ਆਉਂਦਾ, ਮੈਂ 3-4 ਸਾਲਾਂ ਬਾਅਦ ਅੱਜ ਮੈਨੂੰ ਨਾਲ ਲਿਆਇਆ, ਬੈਠਾ ਬੈਠਾ ਫਿਰ ਹਾਰ ਕੇ ਉਹ ਗੇੜਾ ਦੇ ਕੇ ਆ ਕੇ ਬਹਿ ਗਏ।
ਕੋਈ ਪੁਰਾਣਾ ਸਾਥੀ ਮਿਲਿਆ ਜੀ?
ਪੁਰਾਣੇ ਸਾਥ ਨਹੀਂ ਕੋਈ ਨਹੀਂ ਮਿਲਿਆ, ਇੱਧਰ ਇਕੱਠ ਕੁੱਠ ਜ਼ਿਆਦੇ ਆ।
ਪੁਰਾਣਾ ਸਾਥੀ ਕੋਈ ਨਹੀਂ ਮਿਲਿਆ। ਤੇ ਹੋਰ ਕੀ ਕੁਝ ਦੇਖਣ ਨੂੰ ਮਿਲਿਆ ਜੀ ਕਿਸਾਨ ਮੇਲੇ 'ਚ? ਪਹਿਲਾਂ ਜਿੱਦਾਂ ਹੁੰਦਾ ਸੀ, ਹੁਣ ਕੋਈ ਫਰਕ ਪਿਆ ਜੀ ਪਹਿਲਾਂ ਨਾਲੋਂ ਤੇ ਹੁਣ?
ਪਹਿਲਾਂ ਵਧੀ ਜਾਂਦਾ ਕੰਮ ਤਾਂ ਜੀ, ਕਿ ਨਵੇਂ ਸਾਲ ਤੋਂ ਸਾਲ ਜਿਹੜੀ ਚੀਜ਼ ਆਉਂਦੀ ਹੈ ਵੱਧ ਨਵੀਂ ਤਕਨੀਕ ਆ।
ਨਵੀਂ ਤਕਨੀਕ ਆਈ ਜਾਂਦੀ। ਠੀਕ ਹੈ।
ਵਾਲਾ ਉਹਨਾਂ ਕੋਲ ਜੱਟ ਕੋਲ ਪੈਸਾ ਹੈ ਨਹੀਂ ਜਿੰਨਾ ਉਹ ਮਸ਼ੀਨਾਂ ਦੇ ਮੁੱਲ ਦੱਸਦੇ ਆ, ਬਹੁਤ ਮਹਿੰਗੀਆਂ ਜ਼ਿਆਦੇ ਆ।
ਮਹਿੰਗੀਆਂ ਜ਼ਿਆਦਾ।
ਉਹਨੇ ਹੁਣ ਪਾਵਰ ਨਹੀਂ ਰਹੀ, ਜਿਵੇਂ ਬਾਈ ਜੀ ਨੇ ਦੱਸਿਆ ਤੁਹਾਨੂੰ, ਬਈ ਆਏ ਆ ਵੀ ਜਾਣੀ ਮਾੜੇ ਜ਼ਿਮੀਂਦਾਰ ਦੇ ਤਾਂ ਹਾਲ ਮਾੜੇ ਹੀ ਹੁੰਦੇ ਜਾਂਦੇ ਆ ਦਿਨੋਂ ਦਿਨ।
ਮੈਂ ਤਾਂ ਕੋਈ 50 ਸਾਲ ਤੋਂ ਆਉਂਦਾ ਹਾਂ ਜੀ ਇੱਥੇ।
ਪਿਛਲੇ 50 ਸਾਲ ਤੋਂ ਆ ਰਹੇ ਹੋ।
ਹਾਂ ਹਾਂ ਜੀ, ਵਿੱਚ ਮੈਂ ਮਿਸ ਵੀ ਹੋ ਜਾਂਦਾ ਕੋਈ ਡਿੱਕਾ ਫੜਕਾ ਹੋਵੇ ਤੇ ਨਹੀਂ ਤਾਂ ਬਸ ਹਰੇਕ ਸਾਲ ਆਉਂਦੇ ਹੀ ਰਹਿੰਦੇ ਤਕਰੀਬਨ।
ਤਾਂ ਕੀ ਕੁਝ ਬਦਲਾਅ ਦੇਖਣ ਨੂੰ ਮਿਲੇ ਆ ਪਹਿਲਾਂ ਤੇ ਹੁਣ ਨਾਲੋਂ?
ਬਦਲਾਅ ਤਾਂ ਜੀ ਬਹੁਤ ਜ਼ਿਆਦਾ ਆਇਆ, ਪਰ ਉਹਨਾਂ ਜ਼ਿਮੀਂਦਾਰਾਂ ਦਾ ਨਹੀਂ ਕੋਈ ਫਾਇਦਾ ਹੋਇਆ ਜਿੰਨਾ ਹੋਰ ਮਤਲਬ ਨਵੇਂ ਬੀਜਾਂ ਨਾਲ ਫਾਇਦਾ ਹੋਇਆ ਲੋਕਾਂ ਨੂੰ। ਅਤੇ ਜ਼ਿਮੀਂਦਾਰਾਂ ਨੂੰ ਬੀਜ ਮਿਲੇ ਨੇ, ਖਾਦਾਂ ਵੱਧ ਪਾਉਣੀਆਂ ਪੈ ਗਈਆਂ, ਬੀਜ ਮੁੱਲ ਮਿਲਣ ਲੱਗ ਗਏ, ਮਹਿੰਗੇ ਮਿਲਣ ਲੱਗ ਗਏ। ਮਤਲਬ ਆਮਦਨ ਤਾਂ ਵਧੀਆ, ਪਰ ਹੋਰਾਂ ਦੀ ਬਾਹਲੀ ਵਧੀਆ, ਜ਼ਿਮੀਂਦਾਰ ਨੂੰ ਨਹੀਂ ਖਾਸ ਰੇਟ ਮਿਲਿਆ ਹੈਗਾ।
ਕੋਈ ਖਾਸ ਨਹੀਂ।
ਹਾਂ, ਉਹਨੂੰ ਤਾਂ ਘਾਟਾ ਹੀ ਰਿਹਾ ਬਾਹਲਾ, ਅਨਾਜ ਪੈਦਾ ਕਰਨ 'ਚ ਕੋਈ ਫਾਇਦਾ ਨਹੀਂ। ਖਾਦਾਂ ਬਾਹਲੀਆਂ ਪਾਉਣੀਆਂ ਪੈ ਗਈਆਂ, ਦਵਾਈਆਂ ਬਾਹਲੀਆਂ ਪਾਉਣੀਆਂ ਪੈ ਗਈਆਂ।
ਲੱਗਦਾ ਵੀ ਜਿੰਨੀ ਜੇ ਜ਼ਿਆਦਾ ਫਸਲ ਹੁੰਦੀ ਹੈ ਤਾਂ ਖਰਚਾ ਵੀ ਵੱਧ ਹੁੰਦਾ ਹੁੰਦਾ।
ਹਾਂ ਹਾਂ, ਨਹੀਂ ਜੀ, ਉਨੀ ਖਾਦ ਜ਼ਿਆਦਾ ਪਾ ਕੇ ਹੁੰਦੀ ਆ, ਉਹ ਨਹੀਂ ਹੁੰਦੀ ਹੈਗੀ।
ਜ਼ਮੀਨਾਂ ਖਰਾਬ ਹੋ ਰਹੀਆਂ ਨੇ।
ਹਾਂ ਹਾਂ, ਜ਼ਮੀਨਾਂ ਖਰਾਬ ਹੋ ਗਈਆਂ। ਚੌਲਾਂ ਦੀ ਲੋੜ ਕੋਈ ਨਹੀਂ ਸੀ ਇੱਥੇ, ਚੌਲਾਂ ਦਾ ਗੌਰਮੈਂਟ ਨੇ ਰੇਟ ਦੇਤਾ, ਉਹਦੇ ਕਰਕੇ ਮਤਲਬ ਲੋਕ ਪੈਸੇ ਦੀ ਖਾਤਰ ਚੌਲਾਂ ਮਗਰ ਭੱਜ ਗਏ। ਲੋਕਾਂ ਨੇ ਲੋਨ ਚੱਕ ਲਏ, ਮੰਨ ਲਾ ਕਰਜ਼ਈ ਹੋ ਗਏ। ਪਹਿਲਾਂ ਕੋਈ ਮੇਰੀ ਉਮਰ 'ਚ ਕੋਈ ਕਰਜ਼ਾ ਨਹੀਂ ਸੀ ਲੈਂਦਾ ਹੁੰਦਾ, ਡਰਦੇ ਹੁੰਦੇ ਸਭ।
ਹਾਂਜੀ, ਅੱਜ ਮੇਲਾ ਦਾ 2 ਦਿਨਾਂ ਆਗਾਜ਼ ਹੋ ਰਿਹਾ, ਕੀ ਕਹਿੰਦੇ?
ਹਾਂਜੀ,
ਅੱਜ 2 ਦਿਨਾਂ ਦਾ ਮੇਲਾ ਆਗਾਜ਼ ਹੋਣ ਜਾ ਰਿਹਾ, ਸਭ ਤੋਂ ਵੱਡਾ ਮੇਲਾ ਮੰਨਿਆ ਜਾਂਦਾ ਪੰਜਾਬ ਯੂਨੀਵਰਸਿਟੀ ਦਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਦੁਨੀਆ ਦੀ ਜਿਹੜੀ ਸਿਰਮੌਰ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿੱਥੋਂ ਪੰਜਾਬ ਨੇ ਇਸ ਦੇ ਰਾਹੀਂ ਬਹੁਤ ਵੱਡੀ ਤਰੱਕੀ ਕੀਤੀ। ਅਸੀਂ ਖੇਤੀ ਪ੍ਰਧਾਨ ਸੂਬਾ ਹੈ। ਇਸ ਯੂਨੀਵਰਸਿਟੀ ਨੇ ਬਹੁਤ ਮਿਹਨਤ ਕਰਕੇ ਪੰਜਾਬ ਦਾ ਜਿਹੜਾ ਵਾਤਾਵਰਨ ਵੀ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜੀ ਖੇਤੀਬਾੜੀ ਉਹਦੇ ਵੱਡੇ ਸੁਧਾਰ ਲਿਆ ਕੇ ਵੱਡੀ ਤਰੱਕੀ ਕੀਤੀ।
40 ਲੱਖ ਦੀ ਕੈਪੀਟਲ ਗ੍ਰਾਂਟ ਦਿੱਤੀ ਗਈ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਕਿਸ ਤਰ੍ਹਾਂ ਦੇਖਦੇ ਹੋ ਵੀ ਬੜਾ ਕੁਝ ਦੇਖਣ ਨੂੰ ਮਿਲ ਸਕਦਾ ਅੱਗੇ ਯੂਨੀਵਰਸਿਟੀ ਵਿੱਚ?
ਇਹ ਸਾਡੀ ਯੂਨੀਵਰਸਿਟੀ ਹੈ ਤੇ ਸਾਡੀ ਸਰਕਾਰ ਆ, ਸਾਡਾ ਫਰਜ਼ ਹੈ ਪੰਜਾਬ ਦੇ ਲੋਕਾਂ ਲਈ। ਵਾਈਸ ਚਾਂਸਲਰ ਸਾਹਿਬ ਗਏ ਸਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਅਸੀਂ ਸਾਰਿਆਂ ਨੇ ਜਿਹੜਾ ਸੋਚ ਹੈ ਚੀਫ ਮਿਨਿਸਟਰ ਦੀ ਕਿ ਸਾਡੀ ਖੇਤੀਬਾੜੀ ਤਰੱਕੀ ਕਰੇ।
ਪਾਣੀ ਦੀ ਬਚਾਅ, ਪਾਣੀ ਦੀ ਸੰਭਾਲ ਵਾਸਤੇ ਕੀ ਸਾਨੂੰ ਉਪਰਾਲੇ ਦੇਖੋ ਖੁੱਡੀਆਂ ਸਾਹਿਬ?
ਹਾਂ,
ਕਿਸਾਨ ਮਹਾਪੰਚਾਇਤ ਕੀ ਕਹਿਣਾ ਚਾਹੋਗੇ? ਰੋਕਿਆ ਗਿਆ ਕਿਸਾਨਾਂ ਨੂੰ, ਹਰਿਆਣਾ 'ਚ ਵੀ ਰੋਕਿਆ ਗਿਆ, ਯੂਪੀ 'ਚ ਵੀ ਰੋਕਿਆ ਗਿਆ, ਕਿਹੜਾ ਕਹਿਣਾ ਚਾਹੋਗੇ ਸਰ?
ਦੇਖੋ, ਉਹਨਾਂ ਸਰਕਾਰਾਂ ਦੀ ਇਹ ਚਾਹੀਦਾ ਨਹੀਂ ਰੋਕਣਾ ਇਹਨਾਂ ਨੂੰ, ਕਿਉਂਕਿ ਪੰਚਾਇਤਾਂ 'ਚ ਹੀ ਸਾਰੇ ਮਸਲੇ ਹੱਲ ਹੁੰਦੇ ਆ। ਉਹਨਾਂ ਨੂੰ ਕਿਸਾਨ ਪੰਚਾਇਤ ਕਰਨ ਦੇਣੀ ਚਾਹੀਦੀ।
ਕਹਿੰਦੇ।